ਸ਼ਲੋਕ ਮਹੱਲਾ 5 ਤਿੰਨਾ ਭੁੱਖ ਨਾ ਕਾ ਰਹੀ ਜਿਸ ਦਾ ਪ੍ਰਭ ਹੈ ਸੋਏ ਨਾਨਕ ਚਰਣੀ ਲੱਗਿਆ ਉਧਰੈ ਸਭੋ ਕੋਏ ਮਹੱਲਾ 5 ਜਾਚਕ ਮੰਗੇ ਨਿਤ ਨਾਮ ਸਾਹਿਬ ਕਰੇ ਕਬੂਲ ਨਾਨਕ ਪਰਮੇਸ਼ਰ ਜਜਮਾਨ ਤਿਸਹਿ ਭੁੱਖ ਨਾ ਮੂਲ ਪੌੜੀ ਮਨ ਰਤਾ ਗੋਵਿੰਦ ਸੰਗ ਸਚ ਭੋਜਨ ਜੋੜੇ ਪ੍ਰੀਤ ਲੱਗੀ ਹਰ ਨਾਮ ਸਿਓ ਇਹ ਹਸਤੀ ਘੋੜੇ ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨਾ ਮੋੜੇ ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ ਨਾਨਕ ਮਨ ਤਨ ਚਾਉ ਏਹੋ ਨਿਤ ਪ੍ਰਭ ਕੋ ਲੋੜੇ ਸੁਧ ਕੀਚੇ ਰਾਗ ਗਉੜੀ ਭਗਤਾ ਕੀ ਬਾਣੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰਪ੍ਰਸਾਦ ਗੌੜੀ ਗੁਆਰੇ ਦੀ ਸ੍ਰੀ ਕਬੀਰ ਜੀੋ ਕੇ ਚੌਪ ਦੇ 14 ਹਬ ਮੋਹੇ ਜਲਤ ਰਾਮ ਜਲ ਪਾਇਆ ਰਾਮ ਉਦਕ ਤਨ ਜਲਤ ਬੁਝਾਇਆ ਰਹਾਉ ਮਨ ਮਾਰਨ ਕਾਰਨ ਬਨ ਜਾਈਐ ਸੋ ਜਲ ਬਿਨ ਭਗਵੰਤ ਨਾ ਪਾਈਐ ਜਿਹ ਪਾਵਕ ਸੁਰ ਨਰ ਹੈ ਜਾਰੀ ਰਾਮ ਉਦਕ ਜਨ ਜਲਤ ਉਭਾਰੀ ਪਾਪ ਸਾਗਰ ਸੁਖ ਸਾਗਰ ਮਾਹੀ ਪੀਵ ਰਹੀ ਜਲ ਨ ਖੁੱਟਤ ਨਹੀਂ ਕਹਿ ਕਬੀਰ ਭਜ ਸਾਰਿੰਗ ਪਾਣੀ ਰਾਮ ਉਦਕ ਮੇਰੀ ਤਿਖਾ ਬੁਝਾਨੀ ਗੌੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨਾ ਜਾਏ ਜਲ ਮਹਿ ਅਗਨ ਉੱਠੀ ਅਧਿਕ ਹਾਏ ਰਹਾਉ ਤੂੰ ਜਲ ਨਿਧ ਹਉ ਜਲ ਕਾਮੀਨ ਜਲ ਮਹਿ ਰਹਉ ਜਲਹਿ ਬਿਨ ਖੀਨ ਤੂੰ ਪਿੰਜਰ ਹौं ਸੁ ਅਟਾ ਤੋਰ ਜਮ ਮੰਜਾਰ ਕਹਾ ਕਰੈ ਮੋਰ ਤੂੰ ਤਰਵਰ ਹौं ਪੰਖੀ ਆਹੀ ਮੰਦ ਭਾਗੀ ਤੇਰੋ ਦਰਸ਼ਨ ਨਾਹੀ ਤੂੰ ਸਤਗੁਰ ਹौं ਨਉ ਤਨ ਚੇਲਾ ਕਹਿ ਕਬੀਰ ਮਿਲੇ ਅੰਤ ਕੀ ਵੇਲਾ ਗੌੜੀ ਕਬੀਰ ਜੀ ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਗਾਹਾਂ ਕਾਹੇ ਦੁਖ ਮਾਨਿਆ हम अपत्त है अपनी पत खोई हमर खोज परो मत कोई रहा हम मंदे मंदे मन माहि सांझ पात काहू सों नाही पत अपत ताकी नहीं लाज तब जानोगे जब उग्रै गोपाज कहो कबीर पत हर परवान सब त्याग भज केवल नाम ਗੌੜੀ ਕਬੀਰ ਜੀ ਨਗਨ ਫਿਰਤ ਜਾਉ ਪਾਈਏ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ ਕਿਆ ਲਾਂਗੇ ਕਿਆ ਬਾਂਦੇ ਚਾਮ ਜਬ ਨਹੀਂ ਚੀਨਸ ਆਤਮ ਰਾਮ ਰਹਾਉ ਮੂंड मुंडाए ਜੋ ਸਿਧ ਪਾਈ ਮੁਕਤੀ ਭੇਡ ਨਾ ਗਈ ਆਕਾਈ ਬਿੰਦ ਲਾਖ ਜੋ ਤਰੀਏ ਭਾਈ ਖੁਸਰੈ ਕਿਉ ਨਾ ਪਰਮ ਗਤ ਪਾਈ ਕਹੋ ਕਬੀਰ ਸੁਨੋ ਨਰ ਭਾਈ ਰਾਮ ਨਾਮ ਬਿਨ ਕਿਨ ਗਤ ਪਾਈ ਗਉੜੀ ਕਬੀਰ ਜੀ ਸੰਧਿਆ ਪ੍ਰਾਂਤ ਇਸਨਾਨ ਕਰਾਹੀ ਜਿਉ ਭਏ ਦਾਦੁਰ ਪਾਣੀ ਮਾਹੀ ਜੋ ਪੈ ਰਾਮ ਰਾਮ ਰਤ ਨਾਹੀ ਤੇ ਸਭ ਧਰਮ ਰਾਈ ਕਹਿ ਜਾਹੀ ਰਹਾਉ ਕਾਇਆ ਰਤ ਬਹੁ ਰੂਪ ਰਚਾਈ ਤਿਨ ਕੋ ਦਇਆ ਸੁਪਨੇ ਪੀ ਨਾਹੀ ਚਾਰ ਚਰਨ ਕਹਿ ਬਹੁ ਆਗਰ ਸਾਧੂ ਸੁਖ ਪਾਵਹਿ ਕਲ ਸਾਗਰ ਕਹੋ ਕਬੀਰ ਬਹੋ ਕਾਇ ਕਰੀਜੈ ਸਰਬਸ ਛੋੜ ਮਹਾਰਾਸ ਪੀਜੈ ਕਬੀਰ ਜੀ ਗੌੜੀ ਕਿਆ Jap ਕਿਆ ਤਪ ਕਿਆ ਬ੍ਰਤ ਪੂਜਾ ਜਾਂ ਕਹਿ ਰਿਦੈ ਭਾਉ ਹੈ ਦੂਜਾ ਰੇ ਜਨ ਮਨ ਮਾਧਵ ਸਿਉ ਲਾਈਐ ਚਤਰਾਈ ਨਾ ਚਤਰ ਪੂਜ ਪਾਈਐ ਰਹਾਉ ਪਰ ਹਰ ਲੋਭ ਅਰ ਲੋਕਾਚਾਰ ਪਰ ਹਰ ਕਾਮ ਕ੍ਰੋਧ ਅਹੰਕਾਰ ਕਰਮ ਕਰਤ ਵਧੇ ਅਹਮੇਵ ਮਿਲ ਪਾਥਰ ਕੀ ਕਰਹੀ ਸੇਵ ਕਹੋ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗ ਰਹਾਇਆ ਗੌੜੀ ਕਬੀਰ ਜੀ ਗਰਭਵਾਸ ਮਹਿ ਕੁੱਲ ਨਹੀਂ ਜਾਤੀ ਬ੍ਰਹਮ ਬਿੰਦ ਤੇ ਸਭ ਉਤਪਾਤੀ ਕਹੋ ਰੇ ਪੰਡਤ ਬਾਮਨ ਕਬ ਕੇ ਹੋਏ ਬਾਮਨ ਕਹਿ ਕਹਿ ਜਨਮ ਮਤ ਖੋਏ ਰਹਾਉ ਜਾਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ ਤੁਮ ਕਤ ਬ੍ਰਾਹਮਣ ਹਮ ਕਤ ਸੂਦ ਹਮ ਕਤ ਲੋਹ ਤੁਮ ਕਤ ਦੂਧ ਕਹੋ ਕਬੀਰ ਜੋ ਬ੍ਰह्म ਵਿਚਾਰੈ ਸੋ ਬ੍ਰਾਹਮਣ ਕਹੀਤ ਹੈ ਹਮਾਰੈ ਗੌੜੀ ਕਬੀਰ ਜੀ ਅੰਧਕਾਰ ਸੁਖ ਕਬਹਿ ਨਾ ਸੋਈ ਹੈ ਰਾਜ ਰੰਕ ਦੂ ਮਿਲ ਰੋਈ ਹੈ ਜੋ ਪੈ ਰਸਨਾ RAM ਨਾ ਕਹਿਬੋ ਉਪਜਤ ਬਿਨ ਸਤ ਰੋਗਤ ਰਹੋਤ ਰਹਾਉ ਜਸ ਦੇਖੀਐ ਤਰਵਰ ਕੀ ਛਾਇਆ ਪ੍ਰਾਨ ਗਏ ਕਹੋ ਕਾਂ ਕੀ ਮਾਇਆ ਜਸ ਜੰਤੀ ਮਹਿ ਜੀਉ ਸਮਾਨਾ ਮੂਏ ਮਰਮ ਕੋ ਕਾ ਕਰ ਜਾਨਾ ਹੰਸਾ ਸਰਵਰ ਕਾਲ ਸਰੀਰ RAM ਰਸਾਇਣ ਪੀਓ રે ਕਬੀਰ ਗੌੜੀ ਕਬੀਰ ਜੀ ਜੋਤ ਕੀ ਜਾਤ ਜਾਤ ਕੀ ਜੋਤੀ ਤਿਤ ਲਾਗੈ ਕੰਚੂਆ ਫਲ ਮੋਤੀ ਕਮਨ ਸੋ ਘਰ ਜੋ ਨਿਰਭਉ ਕਹੀਐ ਪਉ ਭਜ ਜਾਏ ਅਪੈ ਹੋਏ ਰਹੀਐ ਰਹਾਉ ਤਟ ਤੀਰਥ ਨਹੀਂ ਮਨ ਪਤੀ ਆਏ ਚਾਰ ਆਚਾਰ ਰਹੇ ਉਰ ਜਾਏ ਪਾਪ ਪੁੰਨ ਦੋਏ ਏਕ ਸਮਾਨ ਨਿਜ ਕਰ ਪਾਰਸ ਤਜੋ ਗੁਨਿਆਨ ਕਬੀਰ ਨਿਰਗੁਣ ਨਾਮ ਨਾਰੋਸ ਇਸ ਪਰਚਾਏ ਪਰਚ ਰਹੋ ਈਸ ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮਨ ਜਾਨਾ ਬਾਤਨ ਹੀ ਬੈਕੁੰਠ ਸਮਾਨਾ ਨਾ ਜਾਨਾ ਬੈਕੁੰਠ ਕਹਾਹੀ ਜਾਨ ਜਾਨ ਸਭ ਕਹਿ ਤਹਾਂ ਹੀ ਰਹਾਉ ਕਹਿਨ ਕਹਾਵਨ ਨਹਿ ਪਤੀਈ ਹੈ ਤਉ ਮਨ ਮਾਨੈ ਜਾਤੇ ਹਉ ਮੈ ਜਈ ਹੈ ਜਦ ਲਗ ਮਨ ਬੈਕੁੰਠ ਕੀ ਆਸ ਤਬ ਲਗ ਹੋਏ ਨਹੀਂ ਚਰਨ ਨਿਵਾਸ ਕਹੋ ਕਬੀਰ ਇਹ ਕਹੀਐ ਕਾਹੇ ਸਾਧ ਸੰਗਤ ਬੈਕੁੰਠੈ ਆਹੀ ਗਉੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ ਨੈਣ ਹੈ ਦੇਖਤ ਇਹੋ ਜਗ ਜਾਈ ਲਾਜ ਨਾ ਮਰਹੁ ਕਹੋ ਘਰ ਮੇਰਾ ਅੰਤ ਕੀ ਬਾਰ ਨਹੀਂ ਕਸ਼ ਤੇਰਾ ਰਹਾਉ ਅਨਕ ਜਤਨ ਕਰ ਕਾਇਆ ਪਾਲੀ ਮਰਤੀ ਬਾਰ ਅਗਨ ਸੰਗ ਜਾਲੀ ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੇ ਕਾਠ ਕਹਿ ਸੰਗਾ ਕਹੋ ਕਬੀਰ ਸੁਨੋ ਰੇ ਗੁਨੀਆਂ ਬਿਨ ਸਹਿ ਗੋ ਰੂਪ ਦੇਖੈ ਸਭ ਦੁਨੀਆਂ ਗੌੜੀ ਕਬੀਰ ਜੀ ਅਵਰ ਮੂਏ ਕਿਆ ਸ਼ੋਗ ਕਰੀਜੈ ਤਉ ਕੀਜੈ ਜੋ ਆਪਨ ਜੀਜੈ ਮੈਂ ਨਾ ਮਰੂ ਮਰਬੋ ਸੰਸਾਰਾ ਅਬ ਮੋਹਿ ਮਿਲਿਓ ਹੈ ਜਿ ਆਵਨ ਹਾਰਾ ਰਹਾਉ ਯਾ ਦੇਹੀ ਪਰਮਲ ਮਹ ਕੰਦਾ ਤਾਂ ਸੁਖ ਬਿਸਰੇ ਪਰਮਾਨੰਦਾ ਕੂਟਾ ਏਕ ਪੰਚ ਪਨੇਹਾਰੀ ਟੂਟੀ ਲਾਜ ਪਰੈ ਮਤ ਹਾਰੀ ਕਹੋ ਕਬੀਰ ਇਕ ਬੁੱਧ ਵਿਚਾਰੀ ਨਾ ਉਹ ਕੂਟਾ ਨਾ ਪਨੇਹਾਰੀ ਗੌੜੀ ਕਬੀਰ ਜੀ ਹਸਤਾਵਰ ਜੰਗਮ ਕੀਟ ਪਤੰਗਾ ਅਨਕ ਜਨਮ ਕੀਏ ਬਹੁ ਰੰਗਾ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ ਰਹਾਉ ਜੋਗੀ ਜਤੀ ਤਪੀ ਬ੍ਰਹਮਚਾਰੀ ਕਬਹੂ ਰਾਜਾ ਛਤਰਪਤ ਕਬਹੂ ਪੇਖਾਰੀ ਸਾਕਤ ਮਰਹਿ ਸੰਤ ਸਭ ਜੀਵਹਿ ਰਾਮ ਰਸਾਇਨ ਰਸਨਾ ਪੀਵਹਿ ਕਹੋ ਕਬੀਰ ਪ੍ਰਭ ਕਿਰਪਾ ਕੀਜੈ ਹਾਰ ਪਰੇ ਅਬ ਪੂਰਾ ਦੀਜੈ ਗੌੜੀ ਕਬੀਰ ਜੀ ਕੀ ਨਾਲ ਰਲਾਈ ਲਿਖਿਆ ਮਹੱਲਾ ਪੰਜਵਾਂ ਐਸੋ ਅਚਰਜ ਦੇਖਿਓ ਕਬੀਰ ਦਦ ਕਹਿ ਭੋਲੇ ਬਰੋਲੇ ਨੀਰ ਰਹਾਉ ਹਰੀ ਅੰਗੂਰੀ ਗਦਹਾ ਚਰੈ ਨਿਤ ਉਠ ਹਾਸੈ ਹੀ ਗੈ ਮਰੈ ਮਾਤਾ ਪੈਸਾ ਅਮੋਹਾ ਜਾਇ ਕੁਦ-ਕੁਦ ਚਰੈ ਰਸਾਤਲ ਪਾਇ ਕਹੋ ਕਬੀਰ ਪ੍ਰਗਟ ਭਈ ਛੇੜ ਲੈ ਲੈ ਕਉ ਚੂੰਗੈ ਨਿਤ ਭੇੜ RAM ਰਮਤ ਮਤ ਪ੍ਰਗਟਿ ਆਈ ਕਹੋ ਕਬੀਰ ਗੁਰ ਸੋਜੀ ਪਾਈ ਗਉੜੀ ਕਬੀਰ ਜੀ ਪੰਚ ਪਦੇ ਜਿਉਂ ਜਲ ਛੋੜ ਬਾਹਰ ਭਇਓ ਮੀਨਾ ਪੁਰਬ ਜਨਮ ਹਉ ਤਪ ਕਾ ਹੀਨਾ ਅਬ ਕਹੋ RAM ਕਮਨ ਗਤ ਮੋਰੀ ਤਜੀਲੇ ਬਨਾਰਸ ਮਤ ਭਈ ਥੋਰੀ ਰਹਾਉ ਸਗਲ ਜਨਮ ਸਿਵਪੁਰੀ ਗਵਾਇਆ ਮਰਤੀ ਬਾਹਰ ਮਗਹਰ ਉਠਿਆ ਆ ਬਹੁਤ ਬਰਸ ਤਪ ਕੀਆ ਕਾਂਸੀ ਮਰਨ ਭਇਆ ਮਗਹਰ ਕੀ 바ਸੀ ਕਾਂਸੀ ਮਗਹਰ ਸਮ ਵਿਚਾਰੀ ਕੋਸੀ ਭਗਤ ਕੈਸੇ ਉਤਰ ਸਪਾਰੀ ਕਹੋ ਗੁਰ ਗਜ ਸੇਵ ਸਭ ਕੋ ਜਾਣੈ ਮੋਗਾ ਕਬੀਰ ਰਮਤ ਸ੍ਰੀ ਰਾਮੈ ਗੌੜੀ ਕਬੀਰ ਜੀ ਜੋ ਆ ਚੰਦਨ ਮਰਦਨੇ ਅੰਗਾ ਸੋ ਤਨ ਜਲੈ ਕਾਠ ਕਹਿ ਸੰਗਾ ਇਸ ਤਨ ਧਨ ਕੀ ਕਮਨ ਬਡਾਈ ਤਰਨ ਪਰੈ ਉਰਵਾਰ ਨਾ ਜਾਈ ਰਹਾ ਰਾਤ ਜੇ ਸੋਵਹਿ ਦਿਨ ਕਰਹਿ ਕਾਮ ਇਕ ਖਿਨ ਲੇਹੇ ਨਾ ਹਰ ਕੋ ਨਾਮ ਹਾਥ ਤਾ ਡੋਰ ਮੁਖ ਖਾਇਓ ਤੰਬੂਰ ਮਰਤੀ ਬਾਰ ਕਸ ਬਾਂਧਿਓ ਚੋਰ ਗੁਰਮਤਿ ਰਸ ਰਸ ਹਰ ਗੁਣ ਗਾਵੇ ਆਰਾਮੈ RAM ਰਮਤ ਸੁਖ ਪਾਵੇ ਕਿਰਪਾ ਕਰ ਕੈ ਨਾਮ ਦਿਰਡਾਈ ਹਰ ਹਰ ਬਾਸ ਸੁਗੰਧ ਬਸਾਈ ਕਹਿਤ ਕਬੀਰ ਚੇਤਰੇ ਅੰਦਾ ਸਤ RAM ਝੂਠਾ ਸਭ ਧੰਦਾ ਗੌੜੀ ਕਬੀਰ ਜੀ ਤਿਪਦੇ ਚਾਰ ਤੁਕੇ ਜਮ ਤੇ ਉਲਟ ਭਏ ਹੈ RAM ਦੁੱਖ ਬਿਨ ਸੇ ਸੁਖ ਕੀਓ ਬਿਸ RAM ਬੈਰੀ ਉਲਟ ਭਏ ਹੈ ਮੀਤਾ ਸਾਖਤ ਉਲਟ ਸੁਜਨ ਭਏ ਚੀਤਾ ਅਬ ਮੋਹੇ ਸਰਬ ਕੁਸਲ ਕਰ ਮਾਨਿਆ ਸ਼ਾਂਤ ਭਈ ਜਬ ਗੋਬਿੰਦ ਜਾਣਿਆ ਰਹਾਉ ਤਨ ਮਹਿ ਹੋਤੀ ਕੋਟ ਆਪਾਦ ਉਲਟ ਭਈ ਸੁਖ ਸਹਿਜ ਸਮਾਦ ਆਪ ਪਛਾਨੈ ਆਪੈ ਆਪ ਰੋਗ ਨਾ ਵਿਆਪੈ ਤੀਨੋ ਤਾਪ ਅਬ ਮਨ ਉਲਟ ਸਨਾਤਨ ਹੂਆ ਤਬ ਜਾਣਿਆ ਜਬ ਜੀਵਤ ਮੂਆ ਕਹੋ ਕਬੀਰ ਸੁਖ ਸਹਿਜ ਸਮਾਵੋ ਆਪ ਨਾ ਡਰੋ ਨਾ ਅਵਰ ਡਰਾਵੋ ਗੌੜੀ ਕਬੀਰ ਜੀ ਪਿੰਡ ਮੂਐ ਜੀਉ ਕਿਹੇ ਘਰ ਜਾਤਾ ਸ਼ਬਦ ਅਤੀਤ ਅਨਾਹਦ ਰਾਤਾ ਜਿਨ ਰਾਮ ਜਾਣਿਆ ਤਿਨਹਿ ਪਛਾਨਿਆ ਜਿਉ ਗੂੰਗੇ ਸਾਕਰ ਮਨ ਮਾਨਿਆ ਐਸਾ ਗਿਆਨ ਕਥੈ ਬਨਵਾਰੀ ਮਨ ਰੇ ਪਵਨ ਦ੍ਰਿੜ ਸੁਖ ਮਨ ਨਾਰੀ ਰਹਾਉ ਸੋ ਗੁਰ ਕਰਹੁ ਜੇ ਬਹੁਰ ਨਾ ਕਰਨਾ ਸੋ ਪਦ ਰਵਹੁ ਜੇ ਬਹੁਰ ਨਾ ਰਵਨਾ ਸੋ ਧਿਆਨ ਧਰਹੁ ਜੇ ਬਹੁਰ ਨਾ ਧਰਨਾ ਐਸੇ ਮਰਹੁ ਜੇ ਬਹੁਰ ਨਾ ਮਰਨਾ ਉਲਟੀ ਗੰਗਾ ਜਮਨਮ ਲਾਵ ਬਿਨ ਜਾਲ ਸੰਗਮ ਮਨ ਮਹਿ ਨਾਵੂ ਲੋਚਾ ਸੰਸਰ ਇਹੋ ਵਿਵਹਾਰਾ ਤਤ ਵਿਚਾਰ ਕਿਆ ਅਵਰ ਵਿਚਾਰਾ ਆਪ ਤੇਜ ਬਾਏ ਪ੍ਰਿਥਵੀ ਆਕਾਸ਼ਾ ਐਸੀ ਰਹਤ ਰਹੋ ਹਰ ਪਾਸਾ ਕਹ ਕਬੀਰ ਨਿਰੰਜਨ ਧਿਆਵੂ ਤਿਤ ਘਰ ਜਾਵੂ ਜੇ ਬਹੁਰ ਨ ਆਵ ਗੌੜੀ ਕਬੀਰ ਜੀ ਤਿਪਦੇ ਕੰਚਨ ਸਿਓ ਪਾਈਐ ਨਹੀਂ ਧੋਲ ਮਨ ਦੇ ਰਾਮ ਲੀਆ ਹੈ ਮੋਲ ਹਬ ਮੋਹਿ ਰਾਮ ਆਪਣਾ ਕਰ ਜਾਣਿਆ ਸਹਿਜ ਸੁਭਾਏ ਮੇਰਾ ਮਨ ਮਾਨਿਆ ਰਹਾਉ ਬ੍ਰਹਮ ਕਥ ਕਥ ਅੰਤ ਨਾ ਪਾਇਆ ਰਾਮ ਭਗਤ ਬੈਠੇ ਘਰ ਆਇਆ ਕਹੋ ਕਬੀਰ ਚੰਚਲ ਮਤ ਤਿਆਗੀ ਕੇਵਲ ਰਾਮ ਭਗਤ ਨਿਜ ਭਾਗੀ ਗਉੜੀ ਕਬੀਰ ਜੀ ਜੇ ਮਰਨੈ ਸਭ ਜਗਤ ਤਰਾਸਿਆ ਸੋ ਮਰਨਾ ਗੁਰ ਸ਼ਬਦ ਪਰਗਾਸਿਆ ਅਬ ਕੈਸੇ ਮਰੋ ਮਰਨ ਮਨ ਮਾਨਿਆ ਮਰ ਮਰ ਜਾਤੀ ਜਿਨ ਰਾਮ ਨਾ ਜਾਣਿਆ ਰਹਾਉ ਮਰਨੋ ਮਰਨ ਕਹੈ ਸਭ ਕੋਈ ਸਹਜੇ ਮਰੇ ਅਮਰ ਹੋਏ ਸੋਈ ਕਹੋ ਕਬੀਰ ਮਨ ਭਇਆ ਅਨੰਦਾ ਗਇਆ ਪਰਮ ਰਹਿਆ ਪਰਮਾਨੰਦਾ ਗਉੜੀ ਕਬੀਰ ਜੀ ਕਤ ਨਹੀਂ ਠੌਰ ਮੂਲ ਕਤ ਲਾਵ ਖੋਜਤ ਤਨ ਮਹਿ ਠੌਰ ਨਾ ਪਾਵ ਲਾਗੀ ਹੋਏ ਸੋ ਜਾਣੈ ਪੀਰ ਰਾਮ ਭਗਤ ਅਨਿਆਲੇ ਤੀਰ ਰਹਾਉ ਏਕ ਭਾਏ ਦੇਖੋ ਸਭ ਨਾਰੀ ਕਿਆ ਜਾਨੋ ਸਹ ਕੌਨ ਪਿਆਰੀ ਕਹੋ ਕਬੀਰ ਜਾਂ ਕੈ ਮਸਤਕ ਭਾਗ ਸਭ ਪਰਹਰ ਤਾਂ ਕੋ ਮਿਲੈ ਸੁਹਾਗ ਗੌੜੀ ਕਬੀਰ ਜੀ ਜਾਂ ਕਹਿ ਹਰ ਸਾ ਠਾਕੁਰ ਭਾਈ ਮੁਕਤ ਅਨੰਤ ਪੁਕਾਰਨ ਜਾਈ ਅਬ ਕਹੋ RAM ਭਰੋ ਸਾ ਤੋਰਾ ਤਬ ਕਾਹੂ ਕ ਕਮਨ ਨਿਹੂਰਾ ਰਹਾ ਤੀਨ ਲੋਕ ਜਾਂ ਕਹਿ ਹੈ ਭਾਰ ਸੋ ਕਾਹੇ ਨਾ ਕਰੈ ਪ੍ਰਤਪਾਰ ਕਹੋ ਕਬੀਰ ਇੱਕ ਬੁੱਧ ਵਿਚਾਰੀ ਯਾ ਬਸ ਜੋ ਵਿਖ ਦੇ ਮਹਤਾਰੀ ਗੌੜੀ ਕਬੀਰ ਜੀ ਬਿਨ ਸੱਤ ਸਤੀ ਹੋਏ ਕੈਸੇ ਨਾਰ ਪੰਡਤ ਦੇਖੋ ਹਿਰਦੈ ਵਿਚਾਰ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਜਬ ਲਗ ਰਸ ਤਬ ਲਗ ਨਹੀਂ ਨੇਹ ਰਹਾਉ ਸਾਹਨ ਸੱਤ ਕਰੈ ਜੀ ਆਪਣੇ ਸੋਰ ਮਈਏ ਕੋ ਮਿਲੇ ਨਾ ਸੁਪਨੇ ਤਨ ਮਨ ਧਨ ਗ੍ਰਹਿ ਸੋਪਸਰੀਰ ਸੋਈ ਸੁਹਾਗਨ ਕਹਿ ਕਬੀਰ ਗੌੜੀ ਕਬੀਰ ਜੀ ਵਿਖਿਆ ਬਿਆਪਿਆ ਸਗਲ ਸੰਸਾਰ ਵਿਖਿਆ ਲੈ ਦੂਬੀ ਪਰਵਾਰ ਰੇ ਨਰ ਨਾਭ ਚੌੜ ਕਤ ਬੋੜੀ ਹਰ ਸਿਓ ਤੋੜ ਵਿਖਿਆ ਸੰਗ ਜੋੜੀ ਰਹਾਉ ਸੁਰ ਨਰ ਦਾਦੇ ਲਾਗੀ ਆਗ ਨਿਕਟ ਨੀਰ ਪਸ ਪੀਵਸ ਨਾ ਝਾਗ ਚੇਤਤ ਚੇਤਤ ਨਿਕਸਿਓ ਨੀਰ ਸੋ ਜਲ ਨਿਰਮਲ ਕਥਤ ਕਬੀਰ ਗੌੜੀ ਕਬੀਰ ਜੀ ਜਿਹੇ ਕੋਲ ਪੂਤਨਾ ਗਿਆਨ ਵਿਚਾਰੀ ਵਿਦਵਾ ਕਸ ਨਾ ਭਈ ਮਹਤਾਰੀ ਜਿਹ ਨਰ ਰਾਮ ਭਗਤ ਨਹਿ ਸਾਦੀ ਜਨਮਤ ਕਸ ਨਾ ਮੂਅ ਅਪਰਾਦੀ ਰਹਾਉ ਮੁਚ ਮੁਚ ਗਰਭ ਗਏ ਕੀਨ ਬਚਿਆ ਬੁੱਢ ਪੁੱਜ ਰੂਪ ਜੀਵੇ जग ਮਜਿਆ ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਜੈਸੇ ਖੁਭਜ ਗੁਰੂਪ ਗੌੜੀ ਕਬੀਰ ਜੀ ਜੋ ਜਨ ਲੇਹ ਖਸਮ ਕਾ ਨਾ ਤਿਨ ਕੈ ਸਦ ਬਲੇ ਹਾਰੇ ਜਾਉ ਸੋ ਨਿਰਮਲ ਨਿਰਮਲ ਹਰ ਗੁਣ ਗਾਵੇ ਸੋ ਭਾਈ ਮੇਰੇ ਮਨ ਭਾਵੇ ਰਹਾਉ ਜੇ ਕਟ ਰਾਮ ਰਹਿਆ ਪਰਪੂਰ ਤਿਨ ਕੀ ਪਗ ਪੰਕਜ ਹਮ ਧੂਰ ਜਾਤ ਜਲਾਹਾ ਮਤ ਕਾ ਧੀਰ ਸਹਜ ਸਹਜ ਗੁਣ ਰਮੈ ਕਬੀਰ ਗੌੜੀ ਕਬੀਰ ਜੀ ਗਗਨ ਰਸਾਲ ਚੋਐ ਮੇਰੀ ਬਾਠੀ ਸਚ ਮਹਾਰਸ ਤਨ ਭਇਆ ਕਾਠੀ ਵਾਕੂ ਕਹੀਐ ਸਹਿਜ ਮਤਵਾਰਾ ਪੀਵਤ ਰਾਮ ਰਸ ਗਿਆਨ ਵਿਚਾਰਾ ਰਹਾਉ ਸਹਿਜ ਕਲਾਲਨ ਜੋ ਮਿਲਾਈ ਆਨੰਦ ਮਾਤੇ ਅਨ ਦਿਨ ਜਾਈ ਚੀਨਤ ਚੀਤ ਨਿਰੰਜਨ ਲਾਇਆ ਕਹੋ ਕਬੀਰ ਤਉ ਅਨ ਭਉ ਪਾਇਆ ਗੌੜੀ ਕਬੀਰ ਜੀ ਮਨ ਕਾ ਸੁਭਾਉ ਮਨੈ ਵਿਆਪੀ ਮਨਹਿ ਮਾਰ ਕਮਨ ਸਿਧ ਥਾਪੀ ਕਮਨ ਸੋ ਮਨ ਜੋ ਮਨ ਮਾਰੇ ਮਨ ਕੋ ਮਾਰ ਕਹੋ ਕਿਸ ਤਾਰੇ ਰਹਾਉ ਮਨ ਅੰਤਰ ਬੋਲੇ ਸਭ ਕੋਈ ਮਨ ਮਾਰੇ ਬਿਨ ਭਗਤ ਨਾ ਹੋਈ ਕਹੋ ਕਬੀਰ ਜੋ ਜਾਣੈ ਭਿਉ ਮਨ ਮਦਸੂਦਨ ਤ੍ਰਿ ਭਵਨ ਦੇਉ ਗੌੜੀ ਕਬੀਰ